ਲੈ ਸੱਜਣੋ, ਪਿੰਡ ਘਰਾਚੋਂ, ਤਹਿਸੀਲ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਘਰੇਲੂ ਸੱਜਣ ਕੋਲੋਂ ਤੁਹਾਨੂੰ ਨੀਲੀ ਰਾਵੀ ਦਾ ਨਾ ਇਹ ਮੰਨ ਲਓ ਮੰਨ ਲਓ ਵੀ ਤੋਹਫਾ ਪੀਸ ਦਿਖਾਉਣ ਲੱਗਿਆ। ਫੁੱਲ ਵੱਡੀ ਝੋਟੀ ਲੱਗਿਆ ਦਿਖਾਉਣ ਤੁਹਾਨੂੰ। ਇਹ ਆ ਗਈ ਬਾਈ ਕਹਿੰਦਾ ਸਾਢੇ ਸੱਤ ਮਹੀਨਿਆਂ ਦੀ ਗੱਭਣ ਆ, ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਜਿਹੜਾ ਰੇਟ ਆ, ਰੇਟ ਵਾਲਾ ਕੰਮ ਤੁਹਾਡਾ ਵੀਡੀਓ 'ਚ ਹੀ ਕਰਾ ਦਾਂਗੇ, ਤੇ ਰੇਟ ਬਾਈ ਤੋਂ ਬਿਲਕੁਲ ਫਿਕਸ ਕਰਾ ਕੇ ਜਾਊਂਗਾ ਜੀ ਚੋਂ ਕੱਲੀ ਛੋਟ ਵਾਲਾ ਕੰਮ ਰਹਿ ਜਾਊਗਾ। ਤੇ ਬਾਕੀ ਡਿਟੇਲ ਬਾਈ ਦੱਸ ਦੂਗਾ ਕਿਹੜੇ ਸੀਮਨ ਤੋਂ ਗੱਭਣ ਆ, ਕਿੰਨਾ ਦੁੱਧ ਦਿੱਤਾ। ਆ ਜਾਓ ਬਾਈ, ਹੋਰ ਕੀ ਹਾਲ ਆ ਜੀ?
ਠੀਕ ਠਾਕ ਵੀਰੇ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਵਧੀਆ ਜੀ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਮੇਰਾ ਨਿੰਦਰ ਹੈ ਵੀਰੇ।
ਫੋਨ ਨੰਬਰ ਜੀ?
ਫੋਨ ਨੰਬਰ ਨੱਬੇ ਚਾਰ ਸੌ ਅਠਾਰਾਂ ਛਿਆਹਠ ਚਾਰ ਸੌ ਦਸ।
ਹਾਂਜੀ। ਨੱਬੇ ਚਾਰ ਸੌ ਅਠਾਰਾਂ ਛਿਆਹਠ ਚਾਰ ਸੌ ਦਸ।
ਛਿਆਹਠ ਚਾਰ ਸੌ ਦਸ।
ਨਿੰਦਰ ਭਾਈ, ਆਪਾਂ ਪਸ਼ੂ ਕਈ ਰੱਖਦੇ ਹਾਂ ਘਰੇ ਫਿਰ?
ਹਾਂ ਵੀਰੇ, ਆਪਣੇ ਲਵੇ ਹੁੰਦੇ ਆ ਛੇ ਸੱਤ ਪਸ਼ੂ।
ਦੁੱਧ ਦਾ ਕੰਮ ਹੀ ਆ?
ਹਾਂ, ਦੁੱਧ ਦਾ ਕੰਮ ਹੀ ਆਪਣਾ, ਕੋਈ ਵਪਾਰ ਦਾ ਕੰਮ ਨਹੀਂ।
ਠੀਕ ਆ ਗੱਲ। ਤੇ ਮਾਰ ਦੇ ਲੱਭੀ ਲਾ ਹੋਇਆ ਨਿੰਦਰ ਬਾਈ ਸਾਈਡ ਨੂੰ, ਝੋਟੀ ਕਰਾ ਦੇ ਇੱਕ ਵਾਰੀ ਚੈੱਕ, ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ। ਨੀਲੀ ਰਾਵੀ ਤੁਸੀਂ ਵੇਖੀਆਂ ਬਹੁਤ ਹੋਣਗੀਆਂ, ਪਰ ਐਡੇ ਕੱਦ ਕਾਠ 'ਚ ਇੰਨੀ ਬਿਊਟੀ 'ਚ ਨਹੀਂ ਦੇਖੀ ਹੋਣੀ ਕੱਟੀ ਕੋਈ ਵੀ। ਸੂਆ ਕਿਹੜਾ ਸੂਗੀ ਅੱਗੇ ਬਾਈ?
ਇਹ ਦੂਸਰਾ ਸੂਆ ਸੂਗੀ ਵੀਰੇ।
ਦੂਜਾ। ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ?
ਇਹ ਸਾਢੇ ਸੱਤ ਮਹੀਨਿਆਂ ਦੀ ਗੱਭਣ ਹੋ ਗਈ।
ਹਾਂ ਕਰੀ ਇੱਧਰਲੇ ਬੰਨੇ ਕਰਦੇ ਥੋੜੀ ਜੀ। ਸਾਢੇ ਸੱਤਾਂ ਦੀ ਗੱਭਣ ਆ, ਸੂਆ ਦੂਜਾ। ਤੇ ਦੁੱਧ ਬਾਈ ਕਿੰਨਾ ਕੱਢਿਆ ਨੇ?
ਦੁੱਧ ਵੀਰੇ ਕੱਢਿਆ ਇਹਨੇ ਪਹਿਲੇ ਭਲੂਣ ਨੇ ਬਾਰਾਂ ਤੋਂ ਤੇਰਾਂ ਕਿੱਲੋ।
ਬਾਰਾਂ ਤੋਂ ਤੇਰਾਂ ਕਿਲੋ। ਤੇ ਦੰਦ ਤਾਂ ਨਹੀਂ ਚੈੱਕ ਕਰੇ ਇਹਦੇ ਬਾਈ ਫਿਰ?
ਨਹੀਂ, ਦੰਦ ਨਹੀਂ ਦੇਖੇ ਵੀਰੇ ਇਹਦੇ।
ਠੀਕ ਆ ਗੱਲ। ਹਾਂ, ਹੋ ਸਕਦਾ ਦੰਦਾਂ 'ਚ ਹੀ ਹੋਵੇ।
ਹਾਂ, ਹੋ ਸਕਦਾ ਦੰਦਾਂ 'ਚ ਹੀ ਹੋਵੇ।
ਤੇ ਥਣਾਂ ਦੀ ਅੱਜ ਗਾਰੰਟੀ ਦੇ ਦਾਂਗੇ ਬਾਈ?
ਥਣਾਂ ਦੀ ਪੂਰੀ ਓਟ ਆ ਵੀਰੇ ਆਪਣੇ।
ਜਿਵੇਂ ਅਗਲਾ ਕਹਿੰਦਾ। ਦੁੱਧੋਂ ਛੱਡੀ ਨੂੰ ਕਿੰਨੇ ਕੁ ਦਿਨ ਹੋ ਗਏ?
ਦੁੱਧੋਂ ਸਾਡੀ ਨੂੰ ਵੀਰੇ ਹੋ ਗਏ ਇਹਨੂੰ ਪੰਦਰਾਂ ਕੁ ਦਿਨ।
ਪੰਦਰਾਂ ਦਿਨ। ਕਹਿ ਲਈਏ ਵੀ ਗੱਭਣ ਹੋ ਕੇ ਸੱਤ ਮਹੀਨਿਆਂ ਤੱਕ ਦੁੱਧ ਦਿੱਤਾ।
ਹਾਂ ਹਾਂ ਵੀਰੇ।
ਠੀਕ ਆ। ਗੱਭਣ ਕਿਹੜੇ ਸੀਮਨ ਤੋਂ ਆ ਇਹ?
ਹਾਂ, ਗੱਭਣ ਹੈਗੀ ਆ ਇਹ ਪਾਰਸ ਤੋਂ।
ਠੀਕ ਆ ਗੱਲ।
ਹੂੰ।
ਪਾਰਸ ਤੋਂ ਜਿਹੜਾ ਭਿੰਦੀ ਸਿੱਧੂ ਵਾਲਾ ਐਚ ਐਸ ਬੀ ਕੋਲੇ ਵਗ ਗਿਆ।
ਹਾਂ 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 ਹਾਂ, ਸੁਰਿੰਦਰ ਸੰਸਨੀ ਵੱਲ ਵੀ।
ਠੀਕ ਆ ਗੱਲ। ਪਿਛਲੇ ਸੂਏ ਵਾਲਾ ਬੱਚਾ ਵੀ ਦਿਖਾ ਦੀ, ਇਹ ਬਾਈ ਦੇ ਰਿਸ਼ਤੇਦਾਰ ਲੈ ਕੇ ਗਿਆ ਸੱਜਣ ਕੋਈ, ਉਹਨੂੰ ਵੇਚਤਾ। ਊਂ ਤੁਹਾਨੂੰ ਦਿਖਾਤਾ ਵੀ ਬੱਚੇ ਐਨ ਪਾਉਂਦੀ ਆ ਪ੍ਰੋਪਰ ਮਾਰਕਿੰਗ ਵਾਲੇ ਹਨਾ।
ਹਾਂ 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 ਵੀਰੇ।
ਇਹ ਵੀ ਚੰਗਾ ਸੀਮਨ ਲੱਗਿਆ ਹੋਇਆ ਸੀ। ਤੇ ਬਾਕੀ ਯਾਰ ਝੋਟੀ ਵੀ ਆਪ ਤਾਂ ਨਹੀਂ ਪਤਾ ਬਾਈ ਕਿਹੜੇ ਸੀਮਨ ਦੀ ਆ?
ਆਪ ਹੈਗੀ ਆ ਵੀਰੇ ਇਹ ਕੋਹੀਨੂਰ ਦੀ, ਜਿਹੜਾ ਚੂੜ ਚੱਕ ਹੈ।
ਕੋਹੀਨੂਰ ਦੀ, ਚੂੜ ਚੱਕ ਵਾਲੇ ਕੋਹੀਨੂਰ ਦੀ।
ਆ ਮੈਂ ਹਾਂ।
ਠੀਕ ਆ ਗੱਲ। ਆ ਪਹਿਲਾਂ ਨੇ ਬਾਈ ਕਹਿੰਦਾ ਬਾਰਾਂ ਤੋਂ ਤੇਰਾਂ ਕਿਲੋ ਦਾ ਦਿੱਤਾ। ਲਾ ਤੋਰ ਦੋ ਜੀ ਖੋਲ ਕੇ ਇੱਕ ਵਾਰੀ, ਤੇ ਇੱਕ ਵਾਰੀ ਨਾ ਤੁਰਦੀ ਦੀ ਜੱਜਮੈਂਟ ਤੁਹਾਨੂੰ ਕਰਾ ਦਾਂਗੇ। ਫੁੱਲ ਵੱਡੀਆਂ 'ਚ ਹੀ ਆ ਗਈ, ਆਪ ਆ ਗਈ ਬਾਈ ਕਹਿੰਦਾ ਕੋਹੀਨੂਰ ਦੀ ਚੂੜ ਚੱਕ ਵਾਲੇ ਦੀ। ਤੇ ਪਹਿਲਣ ਦਾ ਜਿਹੜਾ ਮਿਲਕ ਰਿਕਾਰਡ ਆ, ਮਿਲਕ ਰਿਕਾਰਡ ਇਹਦਾ ਰਿਹਾ ਬਾਰਾਂ ਤੋਂ ਤੇਰਾਂ ਕਿਲੋ ਦਾ। ਤੇ ਲੰਬੀ ਲੰਬੀ ਇਹ ਕਹੂੰਗਾ ਫੁੱਲ ਲੰਬੀ, ਫੁੱਲ ਕੱਦ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਬਾਡੀ ਦੀ ਬਣਤਰ ਤੋਂ ਲਾ ਕੇ ਨਾ ਇਹ ਕੁਆਲਿਟੀ ਕਬੂਲਟੀ ਪੂਰੀ ਅਸਲ ਆ ਗਈ। ਆ ਲਿਆ ਬਾਈ ਉਰਲੇ ਬੰਨੇ ਲਿਆ ਇਹ। ਤੇ ਬਾਕੀ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਪ੍ਰੋਪਰ ਜੀ ਮਾਰਕਿੰਗ ਚ ਆ। ਉਹ ਨਹੀਂ ਮੈਂ ਤੁਹਾਨੂੰ ਕਹੂੰਗਾ ਵੀ ਓਵਰ ਮਾਰਕਿੰਗ ਜੀ ਆ ਕਿਤੇ ਵੀ। ਕੇਰਾਂ ਹੋਰ ਘੁਮਾ ਦਿਓ ਜੀ। ਆ ਲੈ ਚਲੋ, ਲੈ ਚਲੋ, ਇੱਕ ਵਾਰੀ ਹੋਰ ਤੋਰ ਦੋ। ਥੋੜਾ ਡਰਦੀ ਜ਼ਰੂਰ ਆ ਕਿਉਂਕਿ ਘਰੇਲੂ ਸੱਜਣਾ ਕੋਈ ਆਉਂਦਾ ਨਹੀਂ ਬਾਈ ਕੋਲੇ। ਵਪਾਰ ਵਾਲਾ ਸਿਸਟਮ ਤਾਂ ਨਹੀਂ ਨਿੰਦਰ ਬਾਈ ਆਪਣਾ?
ਨਹੀਂ ਨਹੀਂ ਵੀਰੇ, ਆਪਣੇ ਘਰ ਹੀ ਰੱਖੇ ਹੋਏ ਨੇ।
ਠੀਕ ਆ ਗੱਲ। ਘਰੇਲੂ ਪਸ਼ੂ ਨੇ ਆ।
ਹਾਂ, ਘਰੇਲੂ ਪਸ਼ੂ ਨੇ ਵੀਰੇ।
ਸੱਤ ਮਹੀਨਿਆਂ ਦੀ ਗੱਭਣ ਹੋ ਕੇ ਦੁੱਧੋਂ ਡਰਾਈ ਕਰੀ ਆ ਬਾਈ ਕਹਿੰਦਾ। ਹੁਣ ਇਹ ਆ ਗਈ ਸਾਢੇ ਸੱਤ ਦੀ ਗੱਭਣ। ਥਣਾਂ ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ, ਤੇ ਗੱਭਣ ਪਾਰਸ ਤੋਂ ਉਹ ਚੀਜ਼ ਦੀ ਗਾਰੰਟੀ ਰਹੂਗੀ। ਤੇ ਆਪ ਬਾਈ ਕਹਿੰਦਾ ਚੂੜ ਚੱਕ ਵਾਲੇ ਕੋਹੀਨੂਰ ਦੀ ਆ ਗਈ, ਉਹ ਚੀਜ਼ ਦੀ ਵੀ ਗਾਰੰਟੀ ਰਹੂਗੀ ਹਰੇਕ ਪੱਖ ਤੋਂ। ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਵੀਰੇ ਜਮਾ ਪੋਲੀ ਹੈ।
ਠੀਕ ਹੈ ਗੱਲ, ਟਾਈਟ ਫੈਟ ਤਾਂ ਨਹੀਂ?
ਹਾਂ, ਨਾ ਜਮਾ ਵੀਰੇ ਪੋਲੀ।
ਕਈ ਵਾਰੀ ਆਲਾ ਕਹਿੰਦਾ ਗੱਬਣ ਤਾਂ ਵੇਚਤੀ ਹੋਊ।
ਨਹੀਂ ਨਹੀਂ ਨਹੀਂ, ਜਮਾ ਪੋਲੀ ਵੀਰੇ ਚਵਾਈ ਦੀ।
ਠੀਕ ਹੈ ਗੱਲ। ਚਬਾਈ ਦੀ ਬਾਈ ਕਹਿੰਦਾ ਬਿਲਕੁਲ ਨਰਮ ਆ ਤੇ ਬਾਕੀ ਮਾਰਕਿੰਗ ਬਾਲੀ ਕਮਾਲ ਦੀ ਆਈ ਆ, ਕਿਉਂਕਿ ਕੋਹੀਨੂਰ ਦੀਆਂ ਝੋਟੀਆਂ ਉਹੀ ਗੱਲ ਆ ਵੀ ਦੁੱਧ ਵੀ ਟੌਪ ਦਾ ਪਾਉਂਦੀਆਂ ਤੇ ਨਾਲ ਨਾਲ ਬਿਊਟੀ 'ਚ ਵੀ ਫੁੱਲ ਆਉਂਦੀਆਂ, ਪ੍ਰੋਪਰ ਜੀ ਮਾਰਕਿੰਗ ਆ ਬਾਈ, ਹਨਾ?
ਹਾਂ ਵੀਰੇ,
ਤੇ ਲੇਵਾ ਲੂਵਾ ਸੋਹਣਾ ਬਣਾਉਂਦੀ ਆ ਟਾਈਮ ਤੇ। ਹਾਂ, ਤੇ ਇੱਕ ਅਗਲਾ ਥਣ ਦਿਖਾ ਦੀ ਤੇਰੇ ਨੂੰ ਲੱਭੀ ਵਿਊ ਕਰਕੇ ਉਰਲੇ ਬੰਨਿਓ।
ਲੇਵਾ ਵੀਰੇ ਵਧੀਆ ਬਣਾਉਂਦੀ ਆ। ਹਾਂ,
ਇਹ ਗਾਂਹ ਵਾਲਾ ਥਣ, ਇਹਦੇ ਨਾਲ ਥੋੜੀ ਜਿਹੀ ਛਾਂਕ ਜੀ ਹੈ, ਪਰ ਬਾਈ ਕਹਿੰਦਾ ਉਹ ਚ ਆਉਂਦਾ ਕੁਛ ਨਹੀਂ, ਨਾਲ ਲੱਗਮੀ ਆ ਛਾਂਕ ਜੀ ਹਲਕੀ ਜੀ, ਕਿਉਂਕਿ ਉਹ ਆਪਣਾ ਦਿਖਾਉਣ ਦਾ ਤੁਹਾਨੂੰ ਫਰਜ਼ ਹੈ। ਉਹ 'ਚ ਦੁੱਧ ਨਹੀਂ ਬਾਈ ਕਹਿੰਦਾ ਆਉਂਦਾ ਜਮਾਂ ਵੀ, ਉਹਦਾ ਬੰਦ ਵਾਲਾ ਸਿਸਟਮ ਹੀ ਆ। ਉਦਾਂ ਚਬਾਈ ਦੀ ਬਾਈ ਕਹਿੰਦਾ ਸੌ ਦੀ ਸੌ ਆ, ਗੁਲਾਬੀ ਜ਼ਬਾਨ ਚ ਆ ਗਈ। ਤੇ ਪੈਸੇ ਨੇ ਅੰਦਰ ਬਾਈ ਕਿੰਨੇ ਲੈ ਲਾਂਗੇ ਇਹਦੇ?
ਪੈਸੇ ਵੀਰੇ ਆਪਾਂ ਮੁੱਲ ਚਾਹੇ ਇੱਕ ਪੱਚੀ ਕਰ ਦਈਏ, ਇੱਕ ਤੀਹ ਕਰ ਦਈਏ, ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ,
ਠੀਕ ਹੈ, ਇੱਕ ਲੱਖ ਤੇ ਵੀਹ ਹਜ਼ਾਰ ਫਿਕਸ ਜਿਹਾ ਰੇਟ ਰਹੂਗਾ ਨਾ।
ਦੇ ਦਾਂਗੇ। ਹਾਂ ਹਾਂ, ਫਿਕਸ ਜਿਹਾ ਰੇਟ ਹੈ ਵੀਰੇ, ਤੋਰ ਦਿੰਦੇ ਵੀਰੇ।
ਠੀਕ ਹੈ ਗੱਲ। ਤੋਰਦਾ ਹੈ ਕਿਰਾ ਹੋਰ ਆ ਘੁਮਾ ਦਿਓ ਜੀ ਇੱਕ ਵਾਰੀ ਹੋਰ, ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੋਈ ਬਾਈ ਤੋਂ ਆਨਲਾਈਨ ਮੰਗਾ ਲਿਓ। ਇੱਕ ਲੱਖ ਤੇ ਵੀਹ ਹਜ਼ਾਰ ਬਾਈ ਕਹਿੰਦਾ ਇਹਦਾ ਹਾਂ ਨਾਲ ਰੇਟ ਜਿਹਾ ਰਹੂਗਾ। ਤੇ ਬੱਚੇ ਚੰਗੇ ਪਾਉਂਦੀ ਆ, ਕੱਟਾ ਚੈੱਕ ਕਰ ਸਕਦੇ ਹੋ ਪਿਛਲੇ ਸੂਏ ਦਾ, ਇਸ ਵਾਰੀ ਪਾਰਸ ਤੋਂ ਗੱਬਣ। ਤੇ ਦੁੱਧ ਕਿੰਨਾ ਦੱਸਿਆ ਸੀ ਬਾਈ ਪਹਿਲਣ ਦਾ?
ਬਾਰਾਂ ਤੋਂ ਤੇਰਾਂ ਲੀਟਰ ਵੀਰੇ।
ਆ ਬਾਰਾਂ ਤੋਂ ਤੇਰਾਂ ਲੀਟਰ ਬਾਈ ਕਹਿੰਦਾ ਪਹਿਲਣ ਨੇ ਦਿੱਤਾ। ਆ ਲੈ ਆ ਲੈ ਆ ਲੈ ਆ ਲੈ ਚੱਲ ਉਧਰਲੇ ਬੰਨੇ ਲੈ ਚੱਲ। ਤੇ ਨੰਬਰ ਬੋਲ ਦਿਓ ਜੀ ਕਿਰਾਂ ਆਪਣਾ, ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਨੱਬੇ ਚਾਰ ਸੌ ਅਠਾਰਾਂ ਛਿਆਹਠ ਚਾਰ ਸੌ ਦਸ।
ਹਾਂਜੀ, ਨੱਬੇ ਚਾਰ ਸੌ ਅਠਾਰਾਂ ਛਿਆਹਠ ਚਾਰ ਸੌ ਦਸ ਬਾਈ ਦਾ ਨੰਬਰ ਆ। ਪਿੰਡ ਘਰਾਚੋਂ, ਤਹਿਸੀਲ ਤੇ ਜ਼ਿਲ੍ਹਾ ਰਹਿ ਗਿਆ ਸੰਗਰੂਰ। ਲੈ ਮੰਨ ਲਓ ਤੁਹਾਨੂੰ ਤੋਹਫਾ ਦਿਖਾਤਾ ਬਹੁਤ ਕਮਾਲ ਦਾ। ਰੇਟ ਵਾਰ-ਵਾਰ ਤਾਂ ਕਿਹਾ ਵੀ ਰੇਟ ਰਹੂਗਾ ਫਿਕਸ ਇੱਕ ਵੀਹ ਚ, ਉਹ 'ਚੋਂ ਛੋਟ ਵਾਲਾ ਸਿਸਟਮ ਹੀ ਹੋ ਜੂ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਸੱਜਣ ਨੂੰ ਝੋਟੀ ਪਸੰਦ ਆਊਗੀ ਨੇੜੇ ਆ ਕੇ ਪਾਸ ਕਰਕੇ ਚੈੱਕ ਪਾਸ ਕਰਾ ਕੇ ਬਾਈ ਦੇ ਘਰੋਂ ਲੈ ਜਿਓ। ਧੰਨਵਾਦ ਜੀ।